Rozana Reporter news ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੁਨੀਲ ਕੁਮਾਰ ਸਵਾਗਤ ਕਰਦਾ ਹਾਂ। ਦੋਸਤੋ, ਅੱਜ ਆਪਾਂ ਮੌਜੂਦ ਹੈਗੇ ਹਾਂ ਜੈਮਲ ਨਗਰ ਗਲੀ ਨੰਬਰ ਪੰਜ ਦੇ ਬਾਹਰ, ਜਿੱਥੇ ਕਿ ਮਹਾ ਨਵਦੁਰਗਾ ਵੈਲਫੇਅਰ ਸੋਸਾਇਟੀ ਵੱਲੋਂ ਸਿਲੰਡਰਾਂ ਨੂੰ ਵੰਡਣ ਦਾ ਜੋ ਕੈਂਪ ਲਗਾਇਆ ਗਿਆ ਹੈ ਪ੍ਰਧਾਨ ਮੰਤਰੀ ਉਜਵਲ ਯੋਜਨਾ ਦੇ ਤਹਿਤ। ਤੋਂ ਆਪਾਂ ਥੋੜੀ ਦੇਰ ਵਿੱਚ ਗੱਲਬਾਤ ਕਰਦੇ ਹੈਗੇ ਹਾਂ ਮਹਾ ਨਵਦੁਰਗਾ ਵੈਲਫੇਅਰ ਸੋਸਾਇਟੀ ਦੇ ਪ੍ਰਧਾਨ ਸੁਖਦੇਵ ਸਿੰਘ ਸੋਨੂ ਨਾਲ। ਸੋ ਆਓ ਆਪਾਂ ਮਹਾ ਨਵਦੁਰਗਾ ਵੈਲਫੇਅਰ ਸੋਸਾਇਟੀ ਦੇ ਪ੍ਰਧਾਨ ਸਰਦਾਰ ਸੁਖਦੇਵ ਸਿੰਘ ਸੋਨੂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਭਾਈ, ਇਹ ਜੋ ਕੈਂਪ ਲਗਾਇਆ ਤੁਸੀਂ, ਇਹ ਪਹਿਲਾਂ ਵੀ ਲਗਾ ਚੁੱਕੇ ਆ ਕਿ ਪਹਿਲੀ ਵਾਰੀ ਕੈਂਪ ਲਗਾਇਆ ਤੁਸੀਂ?
ਭਾਜੀ, ਇਹ ਇੱਦਾਂ ਸੀਗਾ ਕਿ ਪਹਿਲਾਂ ਅਸੀਂ ਭਰਿਆ ਸੀਗਾ, ਪੱਲੋਂ ਪ- ਫਾਰਮ ਭਰੇ ਸੀਗੇ। ਫਾਰਮ ਭਰ ਕੇ ਜਿਹੜੇ ਜਿਹੜੇ ਬੰਦਿਆਂ ਦੇ ਹੁਣ ਆ ਰਹੇ ਆ, ਫੋਨ ਆ ਰਹੇ ਆ, ਯਾਨੀ ਤੀਹ ਚਾਲੀ ਬੰਦਿਆਂ ਦੇ ਫੋਨ ਆਏ, ਉਹਨਾਂ ਨੂੰ ਅਸੀਂ ਹੁਣ ਸਿਲੰਡਰ ਦੇ ਰਹੇ ਹਾਂ।
ਕਿੰਨੇ ਫਾਰਮ ਭਰੇ ਸੀਗੇ ਤੇ ਕਿੰਨੇ ਬੰਦਿਆਂ ਦੇ ਸਿਲੰਡਰ ਆਏ ਹੈਗੇ?
ਸਰ, ਇਹ ਅੱਸੀ ਕੁ ਅੱਸੀ ਕੁ ਬੰਦਿਆਂ ਦੇ ਭਰੇ ਸੀ ਅਸੀਂ, ਯਾਨੀ ਉਹਦੇ ਵਿੱਚੋਂ ਚਾਲੀ ਕੁ ਬੰਦਿਆਂ ਦੇ ਆ ਗਏ ਆ। ਬਾਕੀ ਹਜੇ ਹੌਲੀ ਹੌਲੀ ਪੈਂਡਿੰਗ ਪਏ ਆ, ਹੌਲੀ ਹੌਲੀ ਆ ਰਹੇ ਆ।
ਤੇ ਆਪਣੇ ਜਿਹੜਾ ਪਹਿਲਾਂ ਹੀ ਕੈਂਪ ਲਗਾਇਆ ਸੀਗਾ, ਉਹਦੇ 'ਚ ਅ, ਕਿੰਨੇ ਕੁ ਮੈਂਬਰ ਲੈ ਚੁੱਕੇ ਸੀ ਸਿਲੰਡਰ?
ਉਹਨਾਂ ਚੋਂ ਦਸ ਪੰਦਰਾਂ ਬੰਦੇ ਲੈ ਚੁੱਕੇ ਆ ਤੇ ਵੀਹ ਪੱਚੀ ਬੰਦਿਆਂ ਨੂੰ ਹੁਣ ਆਪਾਂ ਦੇਵਾਂਗੇ। ਬਾਕੀ ਥੋੜ੍ਹੇ ਦਿਨਾਂ ਬਾਅਦ ਫਿਰ ਆਪਾਂ ਕਿ ਦੇਵਾਂਗੇ, ਜਿਹਦੇ ਦਾ ਆਈ ਜਾਂਦੇ ਉਦੋਂ ਆਪਾਂ ਉਹਨਾਂ ਨੂੰ ਦੇਈ ਜਾਵਾਂਗੇ।
ਸੋ ਇਹ ਸਨ ਮਹਾ ਨਵਦੁਰਗਾ ਵੈਲਫੇਅਰ ਸੋਸਾਇਟੀ ਦੇ ਪ੍ਰਧਾਨ, ਜਿਨ੍ਹਾਂ ਨਾਲ ਆਪਾਂ ਹੁਣੇ ਗੱਲਬਾਤ ਕਰਦੇ ਹਾਂ। ਸੋ ਆਓ ਆਪਾਂ ਇਹਨਾਂ ਦੀ ਬਾਕੀ ਟੀਮ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਕਿਸ ਤਰ੍ਹਾਂ ਇਹ ਟੀਮ ਵਰਕ ਕਰਦੇ ਹੈਗੇ ਆ। ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ ਜੀ?
ਸੰਦੀਪ ਜੀ।
ਹਾਂਜੀ?
ਸੰਦੀਪ, ਸੰਦੀਪ।
ਸੰਦੀਪ। ਅੱਛਾ ਸ- ਸੰਦੀਪ ਜੀ, ਇਹ ਦੱਸੋ ਵੀ ਤੁਸੀਂ ਟੀਮ ਵਰਕ ਕਿਸ ਤਰ੍ਹਾਂ ਕਰਦੇ ਆ, ਕਿਸ ਤਰ੍ਹਾਂ ਲੱਗਦਾ ਤੁਹਾਨੂੰ ਕੰਮ ਕਰਨਾ, ਜਿੱਦਾਂ ਕੈਂਪ ਲਗਾਉਂਦੇ ਆ, ਕੀ ਮਹਿਸੂਸ ਹੁੰਦਾ ਤੁਹਾਨੂੰ?
ਸਰ ਵਧੀਆ ਸਰ ਮਹਿਸੂਸ ਹੁੰਦਾ, ਅਸੀਂ ਕਰਦੇ ਹਾਂ ਲੋਕਾਂ ਦੀ ਸੇਵਾ ਕਰੀਏ, ਜੋ ਆ ਭਾਈ ਸਾਡੇ ਸੋਨੂੰ ਭਾਜੀ ਕਰ ਰਹੇ ਆ, ਇਸ ਤਰ੍ਹਾਂ ਮਤਲਬ ਆਪਾਂ ਦਿੰਦੇ ਰਹੀਏ। ਗਾਂਹ ਵੀ ਕੋਈ ਵੀ ਸਾਨੂੰ ਸਰਕਾਰ ਵੱਲੋਂ ਸਕੀਮ ਮਿਲੇ, ਅਸੀਂ ਇਹਨਾਂ ਲੋਕਾਂ ਨੂੰ ਦਈਏ, ਜੋ ਵੀ ਸਾਨੂੰ ਲੋਕਾਂ ਦਾ ਬੈਨੀਫਿਟ ਵੱਧ ਤੋਂ ਵੱਧ ਕਰ ਸਕੀਏ ਸੁਸਾਇਟੀ ਵੱਲੋਂ, ਉਹ ਕੀਤਾ ਜਾਵੇ।
ਅੱਛਾ, ਕੀ ਕਾਰਨ ਹੈਗਾ ਕਿ ਜਿੱਦਾਂ ਸਰਕਾਰ ਵੱਲੋਂ ਕੋਈ ਵੀ ਸਕੀਮ ਆਉਂਦੀ ਹੈ, ਉਹ ਮਤਲਬ ਆਮ ਜਨਤਾ ਤੱਕ ਲੋਕ ਜਾਗਰੂਕ ਨਹੀਂ ਹੋ ਪਾਉਂਦੇ? ਕੀ ਕਾਰਨ ਹੈ ਇਸ ਚੀਜ਼ ਦਾ ਕਿ ਕਈਆਂ ਲੋਕਾਂ ਨੂੰ ਸਕੀਮ ਆਉਣ ਤੋਂ ਬਾਅਦ ਪਤਾ ਚੱਲਦਾ? ਕੀ ਕਾਰਨ ਹੈ ਇਸ ਦਾ ਕਿ ਜਾਗਰੂਕਤਾ ਦੀ ਕਿੱਥੇ ਕਮੀ ਹੈਗੀ ਹੈ ਜਨਤਾ 'ਚ?
ਸਰ ਦੇਖੋ ਜੀ, ਇਹ ਤੇ ਜਿੱਦਾਂ ਹੁਣ ਸਾਡੇ ਸੋਨੂੰ ਭਾਜੀ ਪ੍ਰਧਾਨ ਜੀ, ਇਹਨਾਂ ਨੂੰ ਪਤਾ ਲੱਗਦਾ ਆ, ਇਹ ਆਪਣੇ ਵੱਲੋਂ ਪੂਰੀ ਹਰ ਤਰ੍ਹਾਂ ਦੀ ਮਦਦ ਕਰਦੇ ਲੋਕਾਂ ਦੀ। ਜਿੱਦਾਂ ਇਹਨਾਂ ਨੂੰ ਪਤਾ ਲੱਗਦਾ ਇਹ ਕਰਦੇ। ਕਈ ਲੋਕ ਜਿਹੜੇ ਆਪਣੇ ਅਹੁਦਾ ਲੈ ਲੈਂਦੇ ਆ ਪਰ ਨਹੀਂ ਕੁਝ ਕਰ ਪਾਉਂਦੇ, ਠੀਕ ਹੈ ਨਾ? ਉਸ ਤਰ੍ਹਾਂ ਇਹ ਸਾਡੇ ਸੋਨੂੰ ਭਾਜੀ, ਜਿਨ੍ਹਾਂ ਨੂੰ ਇਹਨਾਂ ਨੂੰ ਕੋਈ ਵੀ ਸਰਕਾਰੀ ਸਕੀਮ ਪਤਾ ਲੱਗਦੀ ਆ, ਇਹ ਲੋਕਾਂ ਨੂੰ ਆਪਣਾ ਪੂਰਾ ਯੋਗਦਾਨ ਦਿੰਦੇ ਆ ਜਿਸ ਤਰ੍ਹਾਂ ਵੀ।
ਅੱਛਾ, ਕਿੰਨੇ ਟਾਈਮ ਤੋਂ ਮਹਾ ਨਵਦੁਰਗਾ ਵੈਲਫੇਅਰ ਸੋਸਾਇਟੀ ਦੀ ਟੀਮ ਜਿਹੜੀ ਇਕੱਠਿਆਂ ਕੰਮ ਕਰਦੀ, ਕਿੰਨਾ ਟਾਈਮ ਹੋ ਗਿਆ?
ਸਰ ਪੱਚੀ ਕੁ ਸਾਲ ਹੋ ਚੱਲੇ ਇਹਨਾਂ ਨੂੰ, ਵੀਹ ਪੱਚੀ ਸਾਲ। ਆਪਾਂ ਪੂਰੀ ਜੋ ਵੀ ਆ ਪੂਰੀ ਟੀਮ ਰਲ ਕੇ ਸੇਵਾ ਕਰੀਦੀ ਆ, ਜੋ ਲੋਕਾਂ ਦੀ ਜੋ ਸਾਨੂੰ ਸਰ- ਸਰਕਾਰੀ ਫੈਸਿਲਿਟੀ ਮਿਲਦੀ ਆ, ਉਹਦੇ ਪ੍ਰਤੀ ਆਪਾਂ ਸੇਵਾ ਕਰੀਦੀ।
ਧੰਨਵਾਦ ਜੀ।
ਅੱਗੇ ਆ ਤੁਸੀਂ।
ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ ਜੀ?
ਸਾਰਿਆਂ ਨੂੰ ਪਹਿਲਾਂ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਂ ਜੀ ਅਮਰਜੀਤ ਖਿੰਡਾ। ਅਸੀਂ ਜੋ ਅੱਜ ਕੈਂਪ ਲਗਾਇਆ ਹੈ, ਇਹ ਉਜਵਲ ਯੋਜਨਾ ਦੇ ਤਹਿਤ ਅਸੀਂ ਇਹ ਕੈਂਪ ਨੂੰ ਆਰਗੇਨਾਈਜ਼ ਕੀਤਾ। ਇਹ ਸਾਰੇ ਜੋ ਆਪਣੀਆਂ ਭੈਣਾਂ ਜ਼ਰੂਰਤਮੰਦ ਪਰਿਵਾਰ ਹੈਗੇ ਨੇ, ਉਹਨਾਂ ਨੂੰ ਅਸੀਂ ਇਹ ਸਿਲੰਡਰ ਦੀ ਜਿਹੜੀ ਫ੍ਰੀ ਕਾਸਟ ਸੇਵਾ ਕਰ ਰਹੇ ਹਾਂ। ਅਸੀਂ ਕੁਛ ਟਾਈਮ ਪਹਿਲਾਂ ਫਾਰਮ ਫਿਲ ਕੀਤੇ ਸੀਗੇ, ਜਿਹਦੇ ਰਿਕਾਰਡਿੰਗ ਸਾਨੂੰ ਮੈਸੇਜ ਮਿਲਿਆ ਕਿ ਇਹਨਾਂ ਕੁਛ ਪਰਿਵਾਰਾਂ ਦੇ, ਵੀਹ ਤੋਂ ਪੱਚੀ ਪਰਿਵਾਰਾਂ ਦੇ ਜਿਹੜੇ ਸਿਲੰਡਰ ਆ, ਉਹ ਫਾਰਮ ਫਿਲ ਕਰਕੇ ਤੇ ਆ ਗਏ ਨੇ। ਅਸੀਂ ਉਹੀ ਸਹਾਇਤਾ ਸਾਰੀ ਚੀਜ਼ਾਂ ਨੂੰ ਅਸੀਂ ਵੰਡ ਰਹੇ ਹਾਂ। ਔਰ ਅਸੀਂ ਸੋਚਦੇ ਹਾਂ ਕਿ ਵੱਧ ਤੋਂ ਵੱਧ ਨਰਿੰਦਰ ਮੋਦੀ ਸਾਹਿਬ, ਸਾਡੇ ਪ੍ਰਧਾਨ ਮੰਤਰੀ ਦੇਸ਼ ਦੇ, ਉਹ ਹੋਰ ਵੀ ਸਕੀਮਾਂ ਦੇ ਨਾਲ ਕਾਫੀ ਜੁੜੇ ਹੋਏ ਨੇ। ਹੋਰ ਵੀ ਸਕੀਮਾਂ ਬੱਚਿਆਂ ਬੰਦਿਆਂ ਤੱਕ ਪਹੁੰਚਣੀਆਂ ਚਾਹੀਦੀਆਂ ਵਾ। ਜਿਵੇਂ ਆਪਾਂ ਸੋਸ਼ਲ ਮੀਡੀਆ ਦਾ ਸਿਸਟਮ ਆ, ਵੈਸੇ ਤਾਂ ਸਾਰਿਆਂ ਨੂੰ ਜਾਣਕਾਰੀ ਹੁੰਦੀ ਹੈ, ਪਰ ਜਿਹੜੀ ਜਾਣਕਾਰੀ ਸਾਡੇ ਤੱਕ ਪਹੁੰਚਦੀ ਆ, ਅਸੀਂ ਸਾਰੀਆਂ ਹੀ ਪਬਲਿਕ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ। ਧੰਨਵਾਦ।
ਤਾਂ ਸੋ ਆਓ ਆਪਾਂ ਗੱਲਬਾਤ ਕਰਦੇ ਹੈਗੇ ਕਿ ਇਸ ਪ੍ਰਧਾਨ ਮੰਤਰੀ ਉਜਵਲ ਯੋਜਨਾ ਦੇ ਤਹਿਤ ਜਿਨ੍ਹਾਂ ਲੋਕਾਂ ਨੇ ਇਸ ਯੋਜਨਾ ਦੇ ਵਿੱਚ ਮਤਲਬ ਹਿੱਸਾ ਲਿਆ ਹੈਗਾ, ਸਿਲੰਡਰ ਲਿਆ ਹੈਗਾ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਨੂੰ ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ ਹੈਗਾ। ਹਾਂਜੀ ਭੈਣ ਜੀ, ਕੀ ਨਾਮ ਹੈ ਤੁਹਾਡਾ ਜੀ?
ਸੋਨੀਆ ਜੀ।
ਸੋਨੀਆ, ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ ਜਿੱਦਾਂ ਸਿਲੰਡਰ ਤੁਹਾਨੂੰ ਮਿਲ ਰਿਹਾ ਫ੍ਰੀ ਆਫ ਕੋਸਟ, ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ ਤੁਹਾਨੂੰ?
ਜੀ, ਸਾਨੂੰ ਬਹੁਤ ਵਧੀਆ ਲੱਗ ਰਿਹਾ ਜੀ, ਸਾਨੂੰ ਸਿਲੰਡਰ ਫ੍ਰੀ ਮਿਲ ਰਿਹਾ ਹੈ। ਮੋਦੀ ਪ੍ਰਧਾਨ ਮੰਤਰੀ ਦਾ ਬਹੁਤ ਬਹੁਤ ਧੰਨਵਾਦ ਜੀ। ਸਾਨੂੰ ਸਿਲੰਡਰ ਮਿਲੇ, ਸਾਨੂੰ ਬਹੁਤ ਖੁਸ਼ੀ ਹੋਈ ਆ, ਸਾਨੂੰ ਸਿਲੰਡਰ ਮਿਲੇ ਹੈ।
ਧੰਨਵਾਦ ਜੀ। ਕੀ ਨਾਮ ਹੈ ਤੁਹਾਡਾ ਜੀ?
ਨੇਹਾ।
ਨੇਹਾ ਜੀ, ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ ਅੱਜ ਮਤਲਬ ਇਸ ਤਰ੍ਹਾਂ?
ਬਹੁਤ ਅੱਛਾ ਫੀਲ ਹੋ ਰਿਹਾ ਕਿ ਅਸੀਂ ਬਹੁਤ ਤਹਿ ਦਿਲੋਂ ਮੋਦੀ ਜੀ ਦਾ ਧੰਨਵਾਦ ਕਰਦੇ ਹਾਂ ਕਿ ਸਾਨੂੰ ਫ੍ਰੀ ਦਾ ਸਿਲੰਡਰ ਮਿਲਿਆ ਜੀ। ਅਸੀਂ ਤਹਿ ਦਿਲੋਂ ਉਹਨਾਂ ਦਾ ਸ਼ੁਕਰੀਆ ਕਰਦੇ ਹਾਂ ਜੀ।
ਕਿੰਨੀ ਦੇਰ ਤੋਂ ਤੁਸੀਂ ਇੱਥੇ ਬੈਠੇ ਆ, ਕਿੰਨਾ ਟਾਈਮ ਲੱਗਾ ਤੁਹਾਨੂੰ?
ਸਾਨੂੰ ਪੰਦਰਾਂ ਮਿੰਟ ਹੀ ਲੱਗੇ, ਜ਼ਿਆਦਾ ਨਹੀਂ ਟਾਈਮ ਲੱਗਾ ਇੱਥੇ ਜੀ। ਬਸ।
ਤੇ ਕਿੰਨਾ ਚਿਰ ਹੋ ਗਿਆ ਫਾਰਮ ਭਰੇ ਨੂੰ?
ਇੱਕ ਮਹੀਨਾ ਹੀ ਹੋਇਆ ਹੈ ਫਾਰਮ ਭਰੇ ਨੂੰ।
ਇੱਕ ਮਹੀਨੇ ਬਾਅਦ ਫਾਰਮ ਭਰਿਆ ਤੇ
ਮਹੀਨੇ ਬਾਅਦ ਫਾਰਮ ਭਰੇ ਆ, ਸਾਨੂੰ ਬੜੇ ਅੱਛੇ ਤਰੀਕੇ ਨਾਲ ਮਿਲ ਰਹੇ ਆ। ਕੋਈ ਸਾਨੂੰ ਕੋਈ ਖੱਜਲ ਖਰਾਬੀ ਨਹੀਂ ਹੋਈ, ਬਹੁਤ ਅੱਛੇ ਤਰੀਕੇ ਨਾਲ ਸਾਨੂੰ ਮਿਲ ਰਹੇ ਆ ਸਿਲੰਡਰ ਜੀ ਫ੍ਰੀ।
ਧੰਨਵਾਦ ਜੀ। ਸੋ ਇਹ ਸਨ ਆਪਾਂ ਜਿਹਨਾਂ ਲੋਕਾਂ ਨਾਲ ਗੱਲਬਾਤ ਕੀਤੀ ਹੈਗੀ ਆ। ਕੈਮਰਾਮੈਨ ਅਰਸ਼ਦੀਪ ਦੇ ਨਾਲ ਸੁਨੀਲ ਕੁਮਾਰ, ਜਲੰਧਰ।